ਵਿਧਾਨ ਸਭਾ ਹਲਕਾ ਡੇਰਾ ਬਾਬਾ ਨਾਨਕ ਅਧੀਨ ਆਉਂਦੇ ਕਸਬਾ ਵਡਾਲਾ ਬਾਂਗਰ ਵਿਖੇ ਚੇਅਰਮੈਨ ਰਣਜੀਤ ਸਿੰਘ ਬਾਠ ਵੱਲੋਂ ਇੱਕ ਵਿਸ਼ੇਸ਼ ਮੀਟਿੰਗ ਕਰਵਾਈ ਗਈ, ਜਿਸ ਵਿੱਚ ਬਟਾਲਾ ਦੇ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਅਤੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਉਹਨਾਂ ਨਾਲ ਕੀਤੀ ਗੱਲਬਾਤ ਆਪ ਸਭ ਦੀ ਨਜ਼ਰ।
ਅੱਜ ਦੀ ਮੀਟਿੰਗ ਜਿਹੜੀ ਆ, ਇਹ ਸਾਡੇ ਮਾਰਕੀਟ ਕਮੇਟੀ ਦੇ ਜਿਹੜੇ ਚੇਅਰਮੈਨ ਰਣਜੀਤ ਸਿੰਘ ਬਾਠ, ਉਹਨਾਂ ਨੇ ਮੀਟਿੰਗ ਰੱਖੀ ਸੀ ਔਰ ਉਹਨਾਂ ਨੇ ਇਨਵੀਟੇਸ਼ਨ ਦਿੱਤਾ ਸੀ ਵੀ ਮੈਂ ਵੀ ਪ੍ਰੋਗਰਾਮ ਕਰਾਉਣਾ ਚਾਹੁੰਦਾ ਹਾਂ। ਸੋ ਉਹਨਾਂ ਨੇ ਵੀ ਕਾਫੀ ਵਰਕਰਾਂ ਨੂੰ ਬੁਲਾਇਆ ਔਰ ਨਵੇਂ ਵਰਕਰਾਂ ਨੂੰ ਵੀ ਬੁਲਾਇਆ। ਅਸੀਂ ਰਿਣੀ ਆ ਆਮ ਆਦਮੀ ਪਾਰਟੀ, ਅਹ, ਜਿਹੜਾ ਵੀ ਸਾਡਾ ਪਰਿਵਾਰ ਦੇ ਵਿੱਚ ਨਵੇਂ ਆਉਂਦੇ ਨੇ, ਆਪਾਂ ਉਹਨਾਂ ਦਾ ਵੀ ਜੀ ਆਇਆਂ ਨੂੰ ਆਖਦੇ ਹਾਂ। ਸੋ ਅਹ, ਆਉਣ ਵਾਲੇ ਸਮੇਂ ਨੂੰ ਹੋਰ ਵੀ ਪ੍ਰੋਗਰਾਮ ਹੋਣਗੇ, ਹੋਰ ਵੀ ਮੀਟਿੰਗਾਂ ਹੋਣਗੀਆਂ, ਜਿਹਦੇ ਨਾਲ ਜਿਹੜਾ ਇਲੈਕਸ਼ਨ ਦਾ ਇੱਕ ਸਾਨੂੰ ਪੋਜ਼ਿਟਿਵ ਜਿਹੜੀ ਰਿਪੋਰਟ ਹੈ।
ਕਲਸੀ ਭਾਈ, ਤੁਸੀਂ ਇੰਚਾਰਜ ਹੋ ਹਲਕੇ ਦੇ, ਠੀਕ ਹੈ ਜੀ। ਕਲਸੀ ਆਪਣਾ ਧਾਲੀਵਾਲ ਸਾਹਿਬ ਨੇ ਉਧਰ ਕਿਹਾ ਵੀ ਹਲਕਾ ਕਲਾਨੌਰ ਦੇ ਹਸਪਤਾਲ 'ਚ ਡਾਕਟਰ ਆ ਜਾਣਗੇ ਜੀ, ਪਰ ਕ- ਆਪਣਾ ਜਿਹੜੇ ਹੈਗੇ ਨੇ ਕਿਸਾਨ ਜਥੇਬੰਦੀਆਂ, ਉਹਨਾਂ ਨੇ ਅਠਾਈ ਤਰੀਕ ਨੂੰ ਧਰਨਾ ਦੇਣ ਦਾ ਐਲਾਨ ਕੀਤਾ, ਕੀ ਦੇਖਦੇ ਹੋ?
ਅਹ ਦੇਖੋ ਜੀ, ਜਿਹੜਾ ਪੰਜਾਬ ਨੂੰ ਚਲਾਉਣਾ, ਇਹ ਕੋਈ ਮੈਂ ਕਹਿ ਸਕਦਾ ਵੀ ਬੜੇ ਸਿਸਟਮ ਨਾਲ ਚਲਾਇਆ ਜਾਂਦਾ, ਠੀਕ ਹੈ। ਹੁਣ ਕਿੱਥੋਂ ਡਾਕਟਰ ਆਉਣੇ ਆ, ਕਿਸ ਤਰ੍ਹਾਂ ਲਿਆਉਣੇ ਆ, ਇਹਦਾ ਸਾਰੀ ਜਿਹੜੀ ਕਨਸੈਪਟ ਹੈ ਚੰਡੀਗੜ੍ਹ ਹੁੰਦਾ ਜੀ। ਸੋ ਕਹਿਣ ਦਾ ਭਾਵ ਆ ਸਾਨੂੰ ਇਹ ਹੈ ਵੀ ਡਾਕਟਰ ਜਿਹੜੇ ਆਪਣੇ ਪਰਮਾਨੈਂਟ, ਹੁਣ ਆਰਡਰਾਂ ਦੀਆਂ ਕਾਪੀਆਂ ਨਿਕਲਣੀਆਂ ਨੇ। ਹੁਣ ਜੇ ਆਪਾਂ ਤੀਹ ਤਰੀਕ ਨੂੰ ਉੱਥੇ ਡਾਕਟਰ ਲੈ ਗਏ ਤੇ ਫਿਰ ਇਹਦਾ ਮਤਲਬ ਇਹ ਨਹੀਂ ਹੈ ਵੀ ਹਰ ਕੰਮ ਜਿਹੜਾ ਧਰਨੇ ਨਾਲ ਹੁੰਦਾ। ਸੋ ਜਦੋਂ ਸਰਕਾਰ ਕੰਮ ਕਰ ਰਹੀ ਹੈ, ਠੀਕ ਹੈ, ਉਹ ਆਪਣੇ ਢੰਗ ਨਾਲ, ਵਧੀਆ ਢੰਗ ਨਾਲ ਡਾਕਟਰ ਵੀ ਲੈ ਕੇ ਆਊਗੀ ਔਰ ਹਸਪੀਟਲ ਵੀ ਜਿਹੜੇ ਆ ਉਹ ਅਹ, ਬਣਨਗੇ।
ਇਤਿਹਾਸਕ ਪਿੰਡ ਵਡਾਲਾ ਬਾਂਗਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਲੰਟੀਅਰਸ ਦੀ ਜਿਹੜੀ ਮੀਟਿੰਗ ਕੀਤੀ ਔਰ ਆਉਣ ਵਾਲੀ ਜਿਮਨੀ ਚੋਣ ਜਿਹੜੀ ਹੈ, ਉਹਦੀ ਤਿਆਰੀ ਵਾਸਤੇ ਅਸੀਂ ਲਾਮਬੰਦੀ ਕਰ ਰਹੇ ਹਾਂ। ਇਹ ਸਾਡੀ ਅੱਜ ਹਲਕੇ ਦੇ ਵਿੱਚ ਛੇਵੀਂ ਸੱਤਵੀਂ ਮੀਟਿੰਗ ਸੀਗੀ। ਇਹਦੇ ਤੋਂ ਬਾਅਦ ਅਸੀਂ ਬਲਾਕ ਲੈਵਲ ਤੇ ਹੋਰ ਮੀਟਿੰਗਾਂ ਕਰਾਂਗੇ, ਸੋਲਾਂ ਮੀਟਿੰਗਾਂ ਕਰਾਂਗੇ, ਉਸ ਤੋਂ ਬਾਅਦ ਵੱਡਿਆਂ ਪਿੰਡਾਂ 'ਚ ਕਰਾਂਗੇ। ਸਾਡਾ ਟੀਚਾ ਕਿ ਜਿੰਨਾ ਚਿਰ ਤੱਕ ਇਲੈਕਸ਼ਨ ਅਨਾਉਂਸ ਹੋਣੀ ਹੈ, ਅਸੀਂ ਡੇਰਾ ਬਾਬਾ ਨਾਨਕ ਦੇ ਹਰ ਪਿੰਡ ਵਿੱਚ ਜਾ ਕੇ ਹਰ ਵੋਟਰ ਦੇ ਨਾਲ ਆਪਣਾ ਸੰਪਰਕ ਜਿਹੜਾ ਉਹ ਬਣਾਵਾਂਗੇ। ਔਰ ਸਾਡੀ ਮੀਟਿੰਗ ਬਹੁਤ ਵਧੀਆ ਹੋਈ।
ਰਾਜਨ ਜੀ, ਮਾਈਕ ਨਾਲ ਕਰਿਓ।
ਸਾਡੇ ਕਲਾਨੌਰ ਦੇ ਵਿੱਚ ਮਾਰਕੀਟ ਕਮੇਟੀ ਦੇ ਚੇਅਰਮੈਨ ਰਣਜੀਤ ਸਿੰਘ ਜੀ ਬਾਠ ਸਾਹਿਬ ਨੇ ਇਹ ਮੀਟਿੰਗ ਕੀਤੀ ਔਰ ਬਹੁਤ ਵਧੀਆ ਹੋਈ।
ਮਾਈਕ ਨਾਲ ਕਰ ਦਿਓ ਆਪਣੇ ਵਾਲੇ।
ਔਰ ਸਾਡੇ ਸਾਰੇ ਪਾਰਟੀ ਦੇ ਲੀਡਰ ਸਾਰੇ ਮੀਟਿੰਗਾਂ ਕਰਦੇ, ਸਭ ਨੂੰ ਕਿਹਾ ਕਿ ਸਾਰੇ ਜਣੇ ਇਕੱਠੇ ਰਹੋ, ਪਾਰਟੀ ਜਿਹਨੂੰ ਵੀ ਟਿਕਟ ਦਊਗੀ, ਡੇਰੇ ਬਾਬੇ ਨਾਨਕ ਦੇ ਸਭ ਵਲੰਟੀਅਰ ਜਿਹੜੇ ਉਹ ਆਉਣਗੇ। ਇਸ ਕਰਕੇ ਅਸੀਂ ਅੱਜ ਮੀਟਿੰਗ।
ਧਾਲੀਵਾਲ ਸਾਹਿਬ ਜੀ, ਤੁਸੀਂ ਕਿਹਾ ਸੋਲਾਂ ਮੀਟਿੰਗਾਂ ਕਰਨੀਆਂ, ਇਹ ਮੀਟਿੰਗ ਉਹਦੇ ਵਿੱਚ ਹੀ ਆਉਂਦੀ ਹੈ ਜੀ ਕਿ ਵੱਖਰੀ ਹੈ ਜੀ?
ਨਹੀਂ ਨਹੀਂ, ਉਹ ਵੱਖਰੀ। ਉਹ ਅਸੀਂ ਬਲਾਕ ਲੈਵਲ ਤੇ ਕਰਾਂਗੇ, ਜਿੰਨੇ ਜਿੰਨੇ ਪਿੰਡ ਇੱਕ ਬਲਾਕ ਦੇ ਉਹ ਪੂਰੀਆਂ ਕਰਕੇ ਫਿਰ ਅਸੀਂ ਵੱਡਿਆਂ ਪਿੰਡਾਂ 'ਚ, ਫਿਰ ਅਸੀਂ ਛੋਟਿਆਂ ਪਿੰਡਾਂ 'ਚ, ਹਰ ਪਿੰਡ ਵਿੱਚ ਜਾਵਾਂਗੇ ਜੀ ਅਸੀਂ ਉਹਨਾਂ। ਹਾਂਜੀ।